ਬਾਬੇ ਧਰਨੇ ਲਾ ਚਾਰ ਸਾਰੇ ਲਾ ਬਾਬੇ ਸਾਰੇ ਲਾ ਚਾਰ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੈਥ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਵਾਜ਼ ਦੋ, ਹਮ ਏਕ ਹੈ। ਆਵਾਜ਼ ਦੋ, ਹਮ ਏਕ ਹੈ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲਾਂ ਥਾਣੇ, ਇਹ ਕਾਫਲੇ ਵਧਦੇ ਜਾਣੇ। ਕੀ ਕਰ ਇੱਥੇ ਰੱਖ। ਬਿਜਲੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕੀਆ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲਾਂ ਥਾਣੇ, ਇਹ ਕਾਫਲੇ ਵਧਦੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਇਹ ਕਾਫਲੇ ਵਧਦੇ ਜਾਣੇ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਹੇਰਾ ਫੇਰੀ ਬੰਦ ਕਰੋ, ਨੌਕਰੀ ਦਾ ਪ੍ਰਬੰਧ ਕਰੋ। ਹੇਰਾ ਫੇਰੀ ਬੰਦ ਕਰੋ, ਨੌਕਰੀ ਦਾ ਪ੍ਰਬੰਧ ਕਰੋ। ਆਵਾਜ਼ ਦੋ, ਆਵਾਜ਼ ਦੋ। ਕੀ ਕਰਨਗੇ ਜੇ
ਮੇਰਾ ਹੀ ਕਿਰਨਪ੍ਰੀਤ। ਸਾਡੇ ਵੀਹ ਸਾਲਾਂ ਦਾ ਚੱਲ ਰਿਹਾ ਸਰ ਸੰਘਰਸ਼। ਕਿਸੇ ਤਰ੍ਹਾਂ ਦਾ ਵੀ ਸਾਡਾ ਕਿਸੇ ਸਰਕਾਰ ਨੇ ਸੁਣਵਾਈ ਨਹੀਂ ਕੀਤੀ। ਚਲੋ ਅਸੀਂ ਬਹੁਤ ਉਮੀਦ ਨਾਲ ਇਹ ਸਰਕਾਰ ਨੂੰ ਚੁਣਿਆ ਵੀ ਚਲੋ ਸ਼ਾਇਦ ਸਾਡਾ ਮਸਲਾ ਹੱਲ ਕਰਨਗੇ, ਔਰ ਇਹਨਾਂ ਨੇ ਸਾਨੂੰ ਉਸ ਤੋਂ ਵੀ ਵੱਧ ਦੁਵਿਧਾ ਦੇ ਵਿੱਚ ਪਾ ਕੇ ਰੱਖਤਾ, ਠੀਕ ਹੈ। ਸਾਨੂੰ ਕੈਟਾਗਰੀਆਂ ਦੇ ਵਿੱਚ ਵੰਡਤਾ, ਸਾਡੇ ਭੈਣਾਂ ਭਰਾਵਾਂ 'ਚ ਆਪਸੀ ਸਾਨੂੰ ਫਰਕ ਪਾਤਾ ਹੈ, ਠੀਕ ਹੈ। ਵਿਆਹੀਆਂ ਕੁੜੀਆਂ ਨੂੰ ਨਹੀਂ ਦੇ ਸਕਦੇ, ਜਿਨ੍ਹਾਂ ਦੇ ਜਿਨ੍ਹਾਂ ਦੀ ਵਾਈਫ ਜੌਬ ਹੈ ਉਹਨਾਂ ਨੂੰ ਨਹੀਂ ਦੇ ਸਕਦੇ। ਇਸ ਤਰ੍ਹਾਂ ਕਰਕੇ ਸਾਨੂੰ ਬਹੁਤ ਸਾਰੀਆਂ ਕੈਟਾਗਰੀਆਂ ਦੇ ਵਿੱਚ ਵੰਡਦਾ ਹੈ ਸਰ।
ਕੀ ਮੰਗਾਂ ਕੀ ਆ ਤੁਹਾਡੀਆਂ?
ਮੰਗਾਂ ਸਰ ਸਾਡੀਆਂ ਇਹ ਵੀ ਸਭ ਤੋਂ ਵੱਡੀ ਤਾਂ ਸਾਡਾ ਹੈਗਾ ਵਿਆਜ ਦਾ, ਜੋ ਕਿ ਸਾਡੀ ਪੈਨਸ਼ਨ ਦੇ ਉੱਤੇ ਬਾਰਾਂ ਬਾਰਾਂ ਪਰਸੈਂਟ ਵਿਆਜ ਲਾ ਕੇ ਮੇਰਾ ਇਸ ਵਕਤ ਪੰਜਾਹ ਪਲੱਸ ਬਣਦਾ ਸਰ, ਪੰਜਾਹ ਲੱਖ ਤੋਂ ਉੱਪਰ ਬਣਦਾ, ਜੋ ਕਿ ਅਸੀਂ ਦੇਣ ਦੇ ਬਿਲਕੁਲ ਵੀ ਕਾਬਿਲ ਨਹੀਂ ਆ, ਠੀਕ ਹੈ। ਜੇ ਸਾਡੇ ਕੋਲ ਇੰਨੇ ਹੁੰਦੇ ਤਾਂ ਅਸੀਂ ਇੱਥੇ ਆਉਂਦੇ ਹੀ ਨਾ, ਠੀਕ ਹੈ। ਇਹ ਸਾ ਔਰ ਕੀ ਸਾਰੇ ਮਹਿਕਮਿਆਂ ਦੇ ਵਿੱਚ ਇਹ ਨਹੀਂ ਹੈ ਵੀ ਕਿਸੇ ਕੁੜੀ ਨੂੰ ਜੌਬ ਨਹੀਂ ਦਿੱਤੀ ਹੈ, ਉਹ ਸਿਰਫ ਇਹੀ ਹੈ, ਹਾਈ ਕੋਰਟ ਵੱਲੋਂ ਵੀ ਆਰਡਰ ਹੋ ਚੁੱਕਿਆ, ਸਿਰਫ ਇੱਕ ਇਹੀ ਡਿਪਾਰਟਮੈਂਟ ਹੈ ਜੋ ਕਿ ਨਹੀਂ ਮੰਨਦੇ, ਹਾਈ ਕੋਰਟ ਦੇ ਫੈਸਲੇ ਨੂੰ ਵੀ ਇਹ ਨਹੀਂ ਮੰਨਦੇ।
ਕਿੰਨੇ ਟਾਈਮ ਦੀ ਮੰਗ ਹੈ ਜੀ ਤੁਹਾਡੀ?
ਤਕਰੀਬਨ ਵੀਹ ਸਾਲ ਦੀ ਸਰ।
ਤੇ ਕੋਈ ਪ- ਅੱਜ ਤੁਸੀਂ ਧਰਨਾ ਲਾਇਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ ਕੋਈ
ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਹੈ ਸਰ, ਜਿਵੇਂ ਦੀ ਸਰਕਾਰ ਹੈ ਉਦਾਂ ਦਾ ਹੀ ਪ੍ਰਸ਼ਾਸਨ ਹੈ।
ਰਿਸ਼ਪਾਲ ਸਿੰਘ ਜੀ। ਮੰਗ ਜੀ ਸਾਡੀਆਂ ਸਾਰੀਆਂ ਨੇ, ਵੈਸੇ ਤਾਂ ਚਰਨਜੀਤ ਜੀ ਨੇ ਤੁਹਾਨੂੰ ਦੱਸਤੀਆਂ। ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਦੀ ਗੰਦੀ ਨੀਤੀ ਆ, ਇਸ ਗੰਦੀ ਨੀਤੀ ਦੇ ਤਹਿਤ ਇਹਨਾਂ ਨੇ ਸਾਡੇ ਜਿਹੜੇ ਪਿਤਾ ਸ਼ਹੀਦ ਹੋਏ ਨੇ ਮਹਿਕਮੇ 'ਚ, ਉਹਨਾਂ ਦੀ ਮੌਤ ਵੀ ਵੰਡਤੀ, ਮੌਤ ਮੌਤ ਵਿੱਚ ਫਰਕ ਪਾਤਾ। ਜਿਹੜੇ ਨੂੰ ਕਰੰਟ ਲੱਗ ਗਿਆ ਉਹਨੂੰ ਮੌਤ ਮੰਨਦੇ ਨੇ, ਜਿਹੜੇ ਕਿਸੇ ਨੂੰ ਰਾਹ 'ਚ ਐਕਸੀਡੈਂਟ ਹੋ ਗਿਆ, ਕਿਸੇ ਨੂੰ ਦਫ਼ਤਰ 'ਚ ਕੰਮ ਕਰਦੇ ਨੂੰ ਹਾਰਟ ਅਟੈਕ ਹੋ ਗਿਆ, ਉਹਨੂੰ ਇਹ ਮੌਤ ਨਹੀਂ ਮੰਨਦੇ। ਜਿਸ ਸਮੇਂ ਸਾਡੇ ਪ- ਪਿਤਾ ਜੀ ਗੁਜ਼ਰੇ ਸੀ, ਉਸ ਸਮੇਂ ਸਾਡੀਆਂ ਸੋਲੇਸ਼ੀਅਮ ਦੇ ਰੂਪ ਵਿੱਚ ਸਾਡੀਆਂ ਮਾਵਾਂ ਨੂੰ ਸਿਰਫ ਤਿੰਨ ਲੱਖ ਰੁਪਈਆ ਰਕਮ ਮਿਲੀ ਸੀ, ਜਿਹੜੀ ਕਿ ਬਾਰਾਂ ਪਰਸੈਂਟ ਵਿਆਜ ਲਗਾ ਲਗਾ ਕੇ ਬੋਰਡ ਨੇ ਬਾਰਾਂ ਤੋਂ ਪੰਦਰਾਂ ਲੱਖ ਰੁਪਏ ਪ੍ਰਤੀ ਮੁਲਾਜ਼ਮ ਕਰ ਦਿੱਤੀ ਹੈ ਅਤੇ ਜਿਹੜੀ ਪੰਦਰਾਂ ਪੰਦਰਾਂ ਹਜ਼ਾਰ ਪੈਨਸ਼ਨ ਮਿਲੀ ਸੀ, ਉਹ 'ਤੇ ਵੀ ਬਾਰਾਂ ਪਰਸੈਂਟ ਵਿਆਜ ਲਾ ਕੇ ਕੁੱਲ ਰਕਮ ਜਿਹੜੀ ਵਸੂਲਣਯੋਗ ਰਕਮ ਬਣਾਈ ਆ ਪਰ ਮੁਲਾਜ਼ਮ ਪੰਜਾਹ ਲੱਖ ਤੋਂ ਉੱਪਰ ਬਣਾਈ ਆ ਜੀ। ਜੇ ਸਾਡੇ ਕੋਲ ਇੰਨੀ ਰਕਮ ਹੋਵੇ, ਅਸੀਂ ਇਹਨਾਂ ਦੀਆਂ ਮਿੰਨਤਾਂ ਨਹੀਂ ਕਰਦੇ। ਔਰ ਮਨਪ੍ਰੀਤ ਇਆਲੀ ਸਾਹਿਬ ਨੂੰ ਵੀ ਅਸੀਂ ਮਿਲੇ ਸੀ, ਉਹਨਾਂ ਨੇ ਸਾਡਾ ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਮੁੱਦਾ ਜ਼ਰੂਰ ਚੱਕਿਆ ਅੱਜ ਜੀ। ਸਾਡੀ ਰਣਨੀਤੀ ਇਹੀ ਹੈ ਜੀ, ਜੇ ਤਾਂ ਮੈਨੇਜਮੈਂਟ ਸਾਡੀ ਗੱਲ ਸੁਣਦੀ ਹੈ ਤਾਂ ਠੀਕ ਆ, ਨਹੀਂ ਅਸੀਂ ਇਹਨੂੰ ਕਰੜਾ ਸੰਘਰਸ਼ ਕਰਕੇ ਸਦਾ ਲਈ ਇੱਥੇ ਬੈਠਾਂਗੇ ਜੀ, ਪੱਕਾ ਮੋਰਚਾ ਲਾਵਾਂਗੇ।
ਮੇਰਾ ਨਾਮ ਚਰਨਜੀਤ ਸਿੰਘ ਦਿਉਣ ਆ ਜੀ, ਮੈਂ ਬੇਰੁਜ਼ਗਾਰ ਮਿੱਤਰ ਕਾਸ਼ੇ ਕਮੇਟੀ ਦਾ ਪ੍ਰਧਾਨ ਆ। ਸਾਡੀ ਜਿਹੜੇ ਮੁਲਾਜ਼ਮ ਸੀਗੇ, ਸਾਡੇ ਮਾਪੇ ਮੁਲਾਜ਼ਮ ਸੀਗੇ, ਉਹਨਾਂ ਦੀ ਮੌਤ ਤੋਂ ਬਾਅਦ ਇੱਕ ਸਾਡੀ ਨੌਕਰੀ ਬਣਦੀ ਹੈ ਬਿਜਲੀ ਬੋਰਡ ਕੰਨੀ, ਉਹਦੇ ਵਾਸਤੇ ਹੀ ਧਰਨਾ ਲਾ ਰਹੇ ਹਾਂ ਲਗਾਤਾਰ ਪਿਛਲੇ ਵੀਹ ਬਾਈ ਸਾਲਾਂ ਤੋਂ। ਇੱਕ ਪਾਲਿਸੀ ਆ ਸਰਕਾਰ ਨੇ ਕੱਢੀ ਸੀ, ਪਰ ਉਹਦੇ ਵਿੱਚ ਵੀ ਬੋਰਡ ਨੇ, ਬਿਜਲੀ ਬੋਰਡ ਨੇ ਬੇਲੋੜੀਆਂ ਸ਼ਰਤਾਂ ਲਾ ਕੇ ਨਾ ਸਾਡੇ ਛੇ ਹਜ਼ਾਰ ਸਾਥੀਆਂ ਨੂੰ ਲਮਕਾ ਕੇ ਰੱਖਤਾ। ਦੋ ਸਾਲਾਂ 'ਚ ਸਿਰਫ ਚਾਰ ਸੌ ਬੰਦਾ ਹੀ ਨੌਕਰੀ ਲੈਣ ਦੇ ਕਾਬਲ ਹੋਇਆਗਾ। ਹਲੇ ਵੀ ਇੰਨੇ ਕੇਸ ਪੈਂਡਿੰਗ ਨੇ, ਸਾਰੇ ਪੰਜਾਬ 'ਚ ਬੈਠੇ ਨੇ। ਸਾਡੀ ਇਹੀ ਦਰਖਾਸਤ ਆ ਬਾਰ-ਬਾਰ ਵੀ ਸਾਡੀ ਉਹ ਕੇਸਾਂ ਨੂੰ ਵੀ ਕੰਸੀਡਰ ਕੀਤਾ ਜਾਵੇ। ਜਿਵੇਂ ਇਹ ਸਰਕਾਰ ਨਾਅਰਾ ਦੇ ਕੇ ਆਈ ਹੈ, ਆਮ ਆਦਮੀ ਪਾਰਟੀ ਸਰਕਾਰ ਨਾਅਰਾ ਦੇ ਕੇ ਆਈ ਹੈ ਵੀ ਹਰ ਘਰ ਨੌਕਰੀ, ਤਾਂ ਸਾਡੇ ਤਾਂ ਘਰੋਂ ਮੁਲਾਜ਼ਮ ਗਏ ਹੋਏ ਆ ਨਾ, ਸਾਡਾ ਤਾਂ ਹੱਕ ਪਹਿਲੇ ਨੰਬਰ ਤੇ ਬਣਦਾ ਤੇ ਸਾਨੂੰ ਹੱਕ ਦਿੱਤਾ ਜਾਵੇ। ਬਾਈ ਜੀ, ਇਹ ਪਾਲਿਸੀ ਜਿਹੜੀ ਪਾਲਿਸੀ ਆਈ ਹੈ ਨਾ, ਅਸੀਂ ਦੇਖੀ ਹੈ ਮੰਦਭਾਗੀ ਪਾਲਿਸੀ, ਇਹਦੇ ਪਿੱਛੇ ਬਹੁਤ ਕੁਰਬਾਨੀਆਂ ਨੇ, ਬਹੁਤ ਸੰਘਰਸ਼ ਆ, ਬਹੁਤ ਧਰਨੇ ਆ। ਅਸੀਂ ਲਗਾਤਾਰ ਟੈਂਕੀਆਂ ਤੇ ਚੜ੍ਹੇ, ਤਿੰਨ ਮਹੀਨੇ ਲਗਾਤਾਰ ਇਸੇ ਹੈੱਡ ਆਫਿਸ ਦੀ ਛੇਵੀਂ ਮੰਜ਼ਿਲ ਤੇ ਹੀ ਬੈਠੇ ਰਹੇ ਹਾਂ ਚੰਨੀ ਸਰਕਾਰ ਵੇਲੇ। ਫੇਰ ਕਿਤੇ ਜਾ ਕੇ ਇਹ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਸਾਡੀ ਪਾਲਿਸੀ ਕੱਢਣ ਦਾ, ਤੇ ਉਹਨਾਂ ਨੇ ਪਾਲਿਸੀ ਕੱਢੀ ਵੀ, ਪਰ ਉਹ ਕਿਤੇ ਨਾ ਕਿਤੇ ਬਿਜਲੀ ਬੋਰਡ ਦੀਆਂ ਜਿਹੜੀਆਂ ਨਾ ਚਾਲਾਂ ਵਿੱਚ ਫਸ ਗਏ, ਜਿਹੜਾ ਕਿ ਸਾਡੇ ਤੇ ਇੰਨੀਆਂ ਕੰਡੀਸ਼ਨਾਂ, ਇੰਨੀਆਂ ਸ਼ਰਤਾਂ ਲੱਗਦੀਆਂ ਹੋਈਆਂ ਨੇ, ਜਿਵੇਂ ਵਿਆਹੀਆਂ ਕੁੜੀਆਂ ਨੂੰ ਨਾ ਕੰਸੀਡਰ ਕਰਨਾ, ਉਮਰ ਉਮਰ ਹੱਦ ਰੱਖਤੀ, ਡੈਥ ਕਾਜ਼ ਨੌਕਰੀ ਦੇ ਵਿੱਚ ਉਮਰ ਹੱਦ ਨਹੀਂ ਹੁੰਦੀ। ਫਿਰ ਵਰਕ ਚਾਰਜ ਦੇ ਮੁੱਦੇ, ਵਿਆਹੀਆਂ ਜਿਹੜੇ ਬੱਚੇ ਵਿਆਹੇ ਗਏ ਉਹਨਾਂ ਦੀ ਨੌਕਰੀਆਂ ਲੱਗੀਆਂ ਪਤਨੀਆਂ ਨੇ ਜਾਂ ਮਾਂ ਪਿਓ ਦੋ ਨੌਕਰੀ ਲੱਗੇ ਨੇ, ਹੋਰ ਵੀ ਬਹੁਤ ਤਰ੍ਹਾਂ ਦੇ ਮੁੱਦੇ ਨੇ। ਸਭ ਤੋਂ ਵੱਡਾ ਮੁੱਦਾ ਆ ਪੈਸਿਆਂ ਦਾ। ਅੱਜ ਦੇ ਟਾਈਮ 'ਚ ਤੁਸੀਂ ਹੱਸੋਗੇ ਗੱਲ ਸੁਣ ਕੇ ਵੀ ਕਲਾਸ ਫੋਰ ਦੀ ਨੌਕਰੀ ਲੈਣੀ ਹੈ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਤੁਹਾਨੂੰ ਬਾਰਾਂ ਪਰਸੈਂਟ ਵਿਆਜ ਨਾਲ ਭਰਨਾ ਪਊਗਾ। ਮੈਨੂੰ ਐਂ ਦੱਸੋ, ਜੇ ਅਸੀਂ ਚਾਲੀ ਪੰਜਾਹ ਲੱਖ ਦੇ ਵਾਰਸ ਹੁੰਦੇ, ਦੇਣ ਦੇ ਕਾਬਲ ਹੁੰਦੇ, ਫਿਰ ਅਸੀਂ ਬਿਜਲੀ ਬੋਰਡ ਦੀ ਪੀਐਨ ਦੀ ਨੌਕਰੀ ਲੈਂਦੇ? ਇਹ ਸਾਡੇ ਨਾਲ ਸਰਾਸਰ ਧੱਕਾ ਗਾ। ਸਾਨੂੰ ਸਾਡੇ ਪਿਤਾ ਦੀ ਕੁਰਬਾਨੀ ਨੂੰ ਇਹਨਾਂ ਨੇ ਰਾਹਾਂ 'ਚ ਰੋਲ ਕੇ ਰੱਖਤਾ।
ਕਿੰਨੇ ਟਾਈਮ ਤੋਂ ਪ੍ਰਦਰਸ਼ਨ ਕਰ ਰਹੇ ਹੋ ਜੀ?
ਅੱਜ ਅਸੀਂ ਨਵੇਂ ਸਿਰੇ ਤੋਂ ਸ਼ੁਰੂਆਤ ਕੀਤੀ ਹੈ। ਜੇ ਮੈਨੇਜਮੈਂਟ, ਚੇਅਰਮੈਨ ਸਾਹਿਬ ਸਾਨੂੰ ਮੀਟਿੰਗ ਨਹੀਂ ਦੇਣਗੇ, ਸਾਡੀ ਤਕਲੀਫਾਂ ਨਹੀਂ ਸੁਣਨਗੇ, ਸਾਡਾ ਇਹ ਸੈਸ਼ਨ ਜਿਵੇਂ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈਗਾ, ਸਾਡਾ ਆਪਣਾ ਸੈਸ਼ਨ ਚੱਲੂਗਾ ਔਰ ਲਗਾਤਾਰ ਚੱਲੂਗਾ। ਅਸੀਂ ਆਪਣਾ ਇੱਥੇ ਸਾਰੇ ਗੇਟ ਬੰਦ ਕਰਕੇ ਬੈਠਾਂਗੇ।
ਕੀ ਕੀ ਮੰਗਾਂ ਨੇ ਜੀ ਤੁਹਾਡੀਆਂ?
ਸਾਡੀ ਸਾਡੀਆਂ ਮੰਗਾਂ ਨੌਕਰੀ, ਹਰ ਘਰ ਨੌਕਰੀ ਦੀ ਮੰਗ ਆ, ਸਾਰੀਆਂ ਸ਼ਰਤਾਂ ਹਟਾਉਂਦੇ ਹੋਏ, ਤੇ ਜਿਹੜਾ ਹੱਥੋਂ ਪੈਸੇ ਦੀ ਰਿਕਵਰੀ ਪਾਈ ਹੈ ਇਹਨਾਂ ਨੇ। ਦੇਖੋ, ਜਦੋਂ ਕੋਈ ਸਰਕਾਰੀ ਮੁਲਾਜ਼ਮ ਮਰਦਾ, ਅੱਜ ਕਰੋੜ ਕਰੋੜ ਰੁਪਏ ਦੇਈ ਜਾਂਦੀ ਹੈ ਮਾਨ ਸਰਕਾਰ, ਤੇ ਸਾਥੋਂ ਉਹੀ ਕਰੋੜ ਕਰੋੜ ਵਾਪਸ ਲੈ ਕੇ ਨੌਕਰੀ, ਕਲਾਸ ਫੋਰ ਦੀ ਨੌਕਰੀ ਦੀ ਪਾਲਿਸੀ ਕੱਢੀ ਹੈ। ਮੈਂ ਤਾਂ ਕਹਿਣਾ ਵੀ ਜਿਹੜੇ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਕਰੋੜ ਰੁਪਏ ਦੇਣਾ ਬੰਦ ਕਰੋ। ਕੱਲ੍ਹ ਨੂੰ ਕਿਤੇ ਉਹਨਾਂ ਨੌਕਰੀ ਮੰਗ ਲਈ ਤਾਂ ਇਹ ਕਰੋੜ ਦਾ ਦੋ ਕਰੋੜ ਭਰਾਉਣਗੇ। ਨਹੀਂ ਜੀ, ਇੱਕ ਵੱਜ ਚੁੱਕਿਆ ਹੈਗਾ, ਡੇਢ ਵੱਜ ਚੁੱਕਿਆ ਹੈਗਾ, ਹਜੇ ਤੱਕ ਕੋਈ ਮੀਟਿੰਗ ਨਹੀਂ। ਅਸੀਂ ਪਹਿਲਾਂ ਇੱਕ ਨੰਬਰ ਗੇਟ ਬੰਦ ਕੀਤਾ ਸੀ, ਹੁਣ ਇਸ ਤੋਂ ਬਾਅਦ ਤੀਜੇ ਨੰਬਰ ਗੇਟ ਵੀ ਬੰਦ ਕੀਤਾ ਹੈਗਾ। ਅਸੀਂ ਇੱਦਾਂ ਹੀ ਅੱਗੇ ਵਧਦੇ ਜਾਵਾਂਗੇ ਜਦੋਂ ਤੱਕ ਸਾਡੀ ਪ੍ਰੋਪਰ ਮੀਟਿੰਗ ਨਹੀਂ ਹੋਊਗੀ।
ਇਹਨਾਂ ਨੇ ਬਿਜਲੀ ਬੋਰਡ ਦੀ ਘਟੀਆ ਮੈਨੇਜ।